Chandigarh mayor ਚੋਣ ਨੂੰ ਲੈ ਕੇ ਅੱਜ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ। ਆਮ ਆਦਮੀ ਪਾਰਟੀ ਨੇ ਦਾਖਲ ਕੀਤੀ ਹੈ ਪਟੀਸ਼ਨ। ਭਾਜਪਾ ਤੇ ਲਾਏ ਨੇ ਗਲਤ ਤਰੀਕੇ ਨਾਲ ਮੇਅਰ ਦੀ ਚੋਣ ਕਰਨ ਦੇ ਇਲਜ਼ਾਮ। ਮੇਅਰ ਚੋਣ ਨੂੰ ਲੈ ਕੇ ਮੁੜ ਸੜਕਾਂ ਤੇ ਉਤਰੀ ਆਮ ਆਦਮੀ ਪਾਰਟੀ। ਚੰਡੀਗੜ੍ਹ ਨਿਗਮ ਦਫ਼ਤਰ ਦੇ ਬਾਹਰ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਧੱਕਾ ਮੁੱਕੀ। ਆਪ ਲੀਡਰ ਸੰਨੀ ਆਹਲੂਵਾਲੀਆ ਦੀ ਲੱਥੀ ਪੱਗ, ਪੁਲਿਸ ਨੇ ਹਿਰਾਸਤ 'ਚ ਲਏ ਪ੍ਰਦਰਸ਼ਨਕਾਰੀ। ਅਰਵਿੰਦ ਕੇਜਰੀਵਾਲ ਦਾ ਭਾਜਪਾ ਤੇ ਸਨਸਨੀਖੇਜ਼ ਇਲਜ਼ਾਮ। ਬੋਲੇ, ਮੈਨੂੰ ਬੀਜੇਪੀ 'ਚ ਸ਼ਾਮਲ ਹੋਣ ਲਈ ਕਿਹਾ ਜਾ ਰਿਹਾ, ਪਰ ਮੈਂ ਝੁਕਣ ਵਾਲਾ ਨਹੀਂ, ਮੇਰੇ ਖਿਲਾਫ ਰਚੀ ਜਾ ਰਹੀ ਸਾਜ਼ਿਸ਼। ਬੀਜੇਪੀ ਨੇ ਕੇਜਰੀਵਾਲ ਤੇ ਝੂਠ ਬੋਲਣ ਦਾ ਲਗਾਇਆ ਇਲਜ਼ਾਮ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਆਪ ਮੰਤਰੀ ਆਤਿਸ਼ੀ ਨੂੰ ਜਾਰੀ ਕੀਤਾ ਨੋਟਿਸ। ਅੱਜ ਜਵਾਬ ਦਾਖਲ ਕਰਨ ਦਾ ਦਿੱਤਾ ਹੈ ਸਮਾਂ। ਕੱਲ ਆਤਿਸ਼ੀ ਨੇ ਨੋਟਿਸ ਨੂੰ ਦੱਸਿਆ ਸੀ ਚਿੱਠੀ। ਮੁੱਖ ਮੰਤਰੀ ਮਾਨ ਨੇ ਕੇਂਦਰ ਸਰਕਾਰ ਤੋਂ ਕੀਤੀ ਮੰਗ, ਕਿਹਾ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਨੂੰ ਦਿੱਤਾ ਜਾਵੇ ਭਾਰਤ ਰਤਨ। ਸ਼ਹੀਦਾਂ ਨੂੰ ਸਨਮਾਨ ਦੇਣ ਨਾਲ ਭਾਰਤ ਰਤਨ ਦਾ ਹੀ ਵਧੇਗਾ ਮਾਣ। ਅੱਜ ਲੋਕ ਸਭਾ 'ਚ ਬੋਲਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਧੰਨਵਾਦ ਪ੍ਰਸਤਾਵ ਤੇ ਦੇਣਗੇ ਜਵਾਬ। ਭਾਜਪਾ ਨੇ ਲੋਕ ਸਭਾ 'ਚ ਮੌਜੂਦ ਰਹਿਣ ਲਈ ਆਪਣੇ ਸਾਂਸਦਾਂ ਨੂੰ ਜਾਰੀ ਕੀਤਾ ਵਿਪ। ਅੱਜ ਦੂਜੀ ਵਾਰ ਰਾਜ ਸਭਾ ਸਾਂਸਦ ਵਜੋਂ ਸਹੁੰ ਚੁੱਕਣਗੇ ਆਪ ਨੇਤਾ ਸੰਜੇ ਸਿੰਘ। ਦਿੱਲੀ ਰਾਊਜ਼ ਐਵਨਿਊ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਦਸ ਵਜੇ ਸੰਸਦ ਲਿਜਾਣ ਦਾ ਦਿੱਤਾ ਹੈ ਹੁਕਮ। ਕਥਿਤ ਸ਼ਰਾਬ ਘੁਟਾਲੇ 'ਚ ਪਿਛਲੇ ਸਾਲ ਚਾਰ ਅਕਤੂਬਰ ਨੂੰ ਈਡੀ ਨੇ ਕੀਤਾ ਸੀ ਗ੍ਰਿਫਤਾਰ। ਮਾਨਸਾ ਦੇ ਕਸਬਾ ਬੋਹਾ ਥਾਣੇ ਦਾ ਐਸਐਚਓ ਜਗਦੇਵ ਸਿੰਘ ਸਸਪੈਂਡ। ਐਸਐਚਓ ਦੇ ਸ਼ਰਾਬ ਪੀ ਕੇ ਗੁਰੂ ਘਰ 'ਚ ਦਾਖਲ ਹੋਣ ਅਤੇ ਸੇਵਾਦਾਰਾਂ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ। ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਐਸਐਸਪੀ ਨੇ ਕੀਤੀ ਕਾਰਵਾਈ। ਲੁਧਿਆਣਾ 'ਚ ਇੱਕ ਨਿੱਜੀ ਪੈਲੇਸ 'ਚ ਵਿਆਹ ਦੇ ਸਮਾਗਮ 'ਚ ਚੱਲੀ ਗੋਲੀ, ਇੱਕ ਸ਼ਖਸ ਹੋਇਆ ਜ਼ਖਮੀ। ਗਾਣਾ ਲਵਾਉਣ ਨੂੰ ਲੈ ਕੇ ਹੋਇਆ ਸੀ ਪੂਰਾ ਵਿਵਾਦ। ਜ਼ਖਮੀ ਨੌਜਵਾਨ ਦੇ ਲਈ ਮਦਦਗਾਰ ਬਣੇ ਆਪ ਵਿਧਾਇਕ ਦੇਵਮਾਨ। ਪਾਇਲਟ ਗੱਡੀ ਰਾਹੀਂ ਜ਼ਖਮੀ ਨੂੰ ਪਹੁੰਚਾਇਆ ਹਸਪਤਾਲ। ਥੂਹੀ ਰੋਡ ਤੇ ਦਰਖਤ ਨਾਲ ਟਕਰਾਈ ਸੀ ਕਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲਟਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਕੇ ਦਿੱਲੀ 'ਚ ਆਪਰੇਸ਼ਨ ਲੋਟਸ ਵਾਲੇ ਮੁੱਦੇ ਦੀ ਗੂੰਜ ਹੈ, ਜਿਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਬੀਜੇਪੀ ਤੇ ਸਨਸਨੀਖੇਜ਼ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਮੈਨੂੰ ਬੀਜੇਪੀ 'ਚ ਸ਼ਾਮਲ ਹੋਣ ਲਈ ਕਿਹਾ ਗਿਆ ਤਾਂ ਅੱਗੋਂ ਬੀਜੇਪੀ ਨੇ ਪਲਟਵਾਰ ਕੀਤਾ ਕਿ ਗ੍ਰਿਫਤਾਰੀ ਦੇ ਡਰੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਦਿੱਲੀ ਕ੍ਰਾਈਮ ਬ੍ਰਾਂਚ ਨੇ ਮੰਤਰੀ ਆਤਿਸ਼ੀ ਤੱਕ ਵੀ ਨੋਟਿਸ ਪਹੁੰਚਾ ਦਿੱਤਾ।
जो मर्जी षड्यंत्र कर ले हमारे खिलाफ, कुछ नहीं होने वाला।
ਦਿੱਲੀ 'ਚ ਆਪਰੇਸ਼ਨ ਲੋਟਸ ਵਾਲੇ ਇਲਜ਼ਾਮਾਂ ਤੋਂ ਸਿਆਸੀ ਸੰਗਰਾਮ ਦੀ ਸ਼ੁਰੂਆਤ ਹੋਈ, ਜਿਸ ਦਾ ਸੇਕ ਹੁਣ ਸਿਖਰ ਤੇ ਪਹੁੰਚ ਚੁੱਕਾ ਹੈ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੇ ਤਾਂ ਬੀਜੇਪੀ ਤੇ ਸਨਸਨੀਖੇਜ਼ ਇਲਜ਼ਾਮ ਲਗਾ ਦਿੱਤੇ ਨੇ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਮੈਨੂੰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਤੇ ਦੋ ਟੁਕ ਕਿਹਾ ਕਿ ਉਹ ਕਿਸੇ ਵੀ ਕੀਮਤ ਤੇ ਝੁਕਣ ਵਾਲੇ ਨਹੀਂ ਨੇ।
मैं भी डटा हुआ हूं इनके खिलाफ, मैं भी नहीं झुकने वाला। ये कहते हैं बीजेपी में आ जाओ हम छोड़ देंगे। मैंने कहा बिल्कुल नहीं आऊंगा बीजेपी में, कतई नहीं आऊंगा बीजेपी में। क्यों आ जाए बीजेपी में? नहीं आते बीजेपी में। बीजेपी में चले जाओ तो सारे खून माफ।
ਜਦੋਂ ਕੇਜਰੀਵਾਲ ਨੇ ਸਨਸਨੀਖੇਜ਼ ਇਲਜ਼ਾਮ ਲਗਾਏ ਤਾਂ ਅੱਗੋਂ ਬੀਜੇਪੀ ਨੇ ਵੀ ਪਲਟਵਾਰ ਕੀਤਾ ਹੈ ਕਿ ਗ੍ਰਿਫਤਾਰੀ ਦੇ ਡਰੋਂ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
उनको लग रहा है कि शराब घोटाले में वो फंस चुके हैं और वो किसी भी दिन जो है जेल जा सकते हैं, इसलिए वो जनता को ये गुमराह करने की और वो पूरा डायरेक्शन चेंज करने की कोशिश कर रहे हैं, ये कह के कि मेरे को बीजेपी वाले बोल रहे हैं, जबकि सच ये है कि हमने खुद जाके दिल्ली पुलिस कमिश्नर से शिकायत की।
ਤਾਂ ਉੱਥੇ ਆਪਰੇਸ਼ਨ ਲੋਟਸ ਵਾਲੇ ਮੁੱਦੇ ਤੇ ਦਿੱਲੀ ਕ੍ਰਾਈਮ ਬ੍ਰਾਂਚ ਦੀ ਟੀਮ ਮੰਤਰੀ ਆਤਿਸ਼ੀ ਤੱਕ ਪਹੁੰਚੀ। ਮੰਤਰੀ ਦੇ ਘਰ ਪਹੁੰਚ ਕੇ ਸਟਾਫ ਨੂੰ ਨੋਟਿਸ ਦਿੱਤਾ ਗਿਆ ਤੇ ਸੋਮਵਾਰ ਤੱਕ ਜਵਾਬ ਵੀ ਮੰਗ ਲਿਆ। ਤਾਂ ਉਧਰ ਮੰਤਰੀ ਆਤਿਸ਼ੀ ਨੇ ਇਸ ਨੋਟਿਸ ਨੂੰ ਮਹਿਜ਼ ਚਿੱਠੀ ਦੱਸਿਆ ਤਾਂ ਅੱਗੋਂ ਬੀਜੇਪੀ ਨੇ ਵੀ ਪਲਟਵਾਰ ਕਰ ਦਿੱਤਾ।
ये नोटिस ना तो एफ I R है, ना ये किसी प्रकार का समन्स है, ना इसमें I P C की कोई धारा, ना इसमें सी आर पी सी की कोई धारा, ना इसमें पी एम एल ए की कोई धारा, ना इसमें प्रिवेंशन ऑफ करप्शन एक्ट की कोई धारा। तो कुल मिला के क्राइम ब्रांच अड़तालीस घंटे की नौटंकी के बाद मुख्यमंत्री अरविंद केजरीवाल जी और मुझे एक एक चिट्ठी दे के चला गया।
जब इन पर भ्रष्टाचार के आरोप लगते हैं, शराब घोटाले, दारू, दवा, मोहल्ला क्लिनिक, तब भी ये भागते हैं। और जब ये किसी और पर आरोप लगाते हैं और उन आरोपों की पुष्टि करने के लिए दिल्ली पुलिस उनके पास पहुंचती है, तब भी ये भागते हैं। मतलब कि एलिगेशंस लगे तब ऑन the run और एलिगेशन लगाकर हिट एंड रन।
ਜ਼ਿਕਰਯੋਗ ਹੈ ਕਿ ਆਪ ਨੇ ਬੀਜੇਪੀ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਗਾਏ ਨੇ। ਦਿੱਲੀ 'ਚ ਆਪ ਵਿਧਾਇਕਾਂ ਦੀ ਖਰੀਦੋ ਫਰੋਖਤ ਦੇ ਇਲਜ਼ਾਮ ਨੇ। ਸੱਤ ਵਿਧਾਇਕਾਂ ਨੂੰ ਸੰਪਰਕ ਕਰਨ ਦੀ ਗੱਲ ਆਖੀ ਹੈ, ਜਦਕਿ ਦਿੱਲੀ ਬੀਜੇਪੀ ਨੇ ਇਲਜ਼ਾਮ ਨਕਾਰ ਦਿੱਤੇ ਨੇ। ਕੇਜਰੀਵਾਲ ਨੂੰ ਇਲਜ਼ਾਮ ਸਾਬਿਤ ਕਰਨ ਦੀ ਚੁਣੌਤੀ ਵੀ ਦਿੱਤੀ ਹੈ। ਬੀਜੇਪੀ ਨੇ ਪੁਲਿਸ ਨੂੰ ਆਪ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਆਪ ਨੂੰ ਨੋਟਿਸ ਜਾਰੀ ਕੀਤਾ ਗਿਆ। Bureau report, news eighteen Punjab.
ਹੁਣ ਗੱਲ ਚੰਡੀਗੜ੍ਹ ਦੇ ਸਿਆਸੀ ਸੰਗਰਾਮ ਦੀ, ਜਿੱਥੇ ਮੇਅਰ ਚੋਣ ਦੇ ਮੁੱਦੇ ਤੇ ਆਪ ਨੇ ਜ਼ਬਰਦਸਤ ਹੰਗਾਮਾ ਕੀਤਾ। ਜਦੋਂ ਨਗਰ ਨਿਗਮ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਤਾਂ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ। ਪੁਲਿਸ ਤੇ ਆਪ ਵਰਕਰਾਂ ਵਿਚਕਾਰ ਜੰਮ ਕੇ ਧੱਕਾ ਮੁੱਕੀ ਹੋਈ ਤੇ ਕਈ ਵਰਕਰਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ।
ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਾਲਾਂਕਿ ਅੱਗੇ ਅੱਗੇ ਜਾ ਕੇ, ਗੇਟ ਦੇ ਅੱਗੇ ਜਾ ਕੇ ਅੱਗੇ ਵਧਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਕਾਉਂਸਲਰ ਤੇ ਸਪੋਰਟਰਸ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹੋਏ, ਲੇਕਿਨ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਦਿੱਤਾ ਹੈ।
ਮੇਅਰ ਦੀ ਚੋਣ ਵਾਲੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ।
ਪੁਲਿਸ ਵੱਲੋਂ ਇਹਨਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ।
ਵੱਡੀ ਗਿਣਤੀ ਚ ਆਪ ਵਰਕਰ ਤੇ ਕਾਉਂਸਲਰ ਨਗਰ ਨਿਗਮ ਦਫ਼ਤਰ ਦੇ ਬਾਹਰ ਪਹੁੰਚੇ ਤੇ ਮੇਅਰ ਚੋਣ ਦੇ ਵਿੱਚ ਬੀਜੇਪੀ ਤੇ ਗੜਬੜੀ ਦੇ ਇਲਜ਼ਾਮ ਲਗਾਉਂਦਿਆਂ ਐਮਸੀ ਦਫ਼ਤਰ ਦੇ ਬਾਹਰ ਹੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਪਰ ਦੂਜੇ ਪਾਸੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਚੰਡੀਗੜ੍ਹ ਪੁਲਿਸ ਵੀ ਤਿਆਰ ਬਰ ਤਿਆਰ ਸੀ। ਥੋੜਾ ਹੀ ਸਮਾਂ ਆਪ ਦਾ ਪ੍ਰਦਰਸ਼ਨ ਚੱਲਿਆ, ਪਰ ਪੁਲਿਸ ਨੂੰ ਇਸ ਜਗ੍ਹਾ ਤੇ ਪ੍ਰਦਰਸ਼ਨ ਕਰਨਾ ਮਨਜ਼ੂਰ ਨਹੀਂ ਸੀ ਤੇ ਫਿਰ ਸ਼ੁਰੂ ਹੋਇਆ ਪੁਲਿਸ ਦਾ ਐਕਸ਼ਨ।
ਰੋਕ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ ਤੇ ਪੁਲਿਸ ਨੂੰ ਹੁਣ ਇਹਨਾਂ ਨੂੰ ਖਦੇੜਦੀ ਨਜ਼ਰ ਆ ਰਹੀ ਹੈ।
ਪੁਲਿਸ ਧਰਨਾ ਉਠਾਉਣ ਦੇ ਲਈ ਹਰਕਤ ਵਿੱਚ ਆਈ ਤੇ ਇੱਕ ਇੱਕ ਕਰਕੇ ਵਰਕਰਾਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ ਤੇ ਇਸੇ ਦੌਰਾਨ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਜੰਮ ਕੇ ਧੱਕਾ ਮੁੱਕੀ ਹੋਈ।
ਤਸਵੀਰਾਂ ਚੰਡੀਗੜ੍ਹ ਨਗਰ ਨਿਗਮ ਦੇ ਸੈਕਟਰ ਸਤਾਰਾਂ ਬਾਹਰ ਦੀ ਤਸਵੀਰਾਂ ਨੇ, ਜਿੱਥੇ ਆਮ ਆਦਮੀ ਵਾਲੇ ਬਾਹਰ ਦੀਆਂ ਤਸਵੀਰਾਂ ਨੇ ਤੇ ਪੁਲਿਸ ਦਾ ਐਕਸ਼ਨ ਜ਼ਰੂਰ ਵੇਖਣ ਨੂੰ ਮਿਲਿਆ। ਪੁਲਿਸ ਦਾ ਐਕਸ਼ਨ,
ਖਿੱਚ ਧੂਹ ਦੇ ਦੌਰਾਨ ਹੀ ਆਪ ਲੀਡਰ ਸਨੀ ਆਹਲੂਵਾਲੀਆ ਦੀ ਪੱਗ ਤੱਕ ਲੱਥ ਗਈ ਤੇ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਆਪ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ।
ਲੇਡੀ ਕਾਂਸਟੇਬਲ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕਾਉਂਸਲਰਸ ਵੱਲੋਂ ਅੱਗੇ ਵੱਧ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਲੇਕਿਨ ਇਹਨਾਂ ਨੂੰ ਅੱਗੇ ਹੀ ਰੋਕ ਦਿੱਤਾ ਗਿਆ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਸਵੀਰਾਂ ਤੁਸੀਂ ਵੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਕਾਉਂਸਲਰ ਤੇ ਸਪੋਰਟਰਸ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹੋਏ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਦਿੱਤਾ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਹੀ ਬਹਿ ਕੇ ਪ੍ਰੋਟੈਸਟ ਕਰਨਗੇ।
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਦੋਂ ਤੱਕ ਨਕਲੀ ਮੇਅਰ ਨੂੰ ਕੁਰਸੀ ਤੋਂ ਨਹੀਂ ਉਤਾਰਿਆ ਜਾਂਦਾ ਤੇ ਪ੍ਰੈਜ਼ਾਈਡਿੰਗ ਅਫਸਰ ਅਨਿਲ ਮਸੀਹ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ।
ਆਹਲੂਵਾਲੀਆ, ਉਹਨਾਂ ਨੂੰ ਵੀ ਡਿਟੇਨ ਕਰਕੇ ਲੈ ਜਾ ਰਿਹਾ। ਹੋਰ ਵੀ ਜਿਹੜੇ
ਕੱਲ ਸਾਢੇ ਦਸ ਵਜੇ ਸੁਪਰੀਮ ਕੋਰਟ 'ਚ ਸੁਣਾਈ ਹੋਣੀ ਹੈ ਜੀ। ਸਾਰੇ ਜਿਹੜੇ ਕਾਗਜ਼ ਸੀਗੇ, ਉਹ ਅਸੀਂ ਸਬਮਿਟ ਕਰ ਚੁੱਕੇ ਹਾਂ ਔਰ ਅਸੀਂ ਉਮੀਦ ਕਰ ਰਹੇ ਹਾਂ ਕਿ ਉੱਥੋਂ ਵੀ ਇਹਨਾਂ ਨੂੰ ਡੰਡਾ ਪਊਗਾ ਤੇ ਇੱਥੋਂ ਚੰਡੀਗੜ੍ਹ ਦੇ ਲੋਕੀ ਇਹਨਾਂ ਨੂੰ ਭਜਾਣਗੇ। ਇੱਕ ਇੱਕ ਜਿਹੜਾ ਐਮਸੀ ਨੇ ਚੀਟਿੰਗ ਕੀਤੀ ਹੈ, ਜਿਹੜੀ ਹੇਰਾਫੇਰੀ ਕੀਤੀ ਹੈ, ਬੇਸ਼ੱਕ ਉਹ ਕੰਵਰ ਰਾਣਾ ਸੀ, ਬੇਸ਼ੱਕ ਉਹ ਜਸਮਨ ਸੀਗਾ, ਉਹ ਸਾਰੇ ਐਕਸਪੋਜ਼ ਹੋਣਗੇ ਔਰ ਲੋਕਾਂ ਨੇ ਮੁੜ ਕੇ ਇਹਨਾਂ ਨੂੰ ਵੋਟ ਵੀ ਨਹੀਂ ਪਾਣੀ।
ਪੁਲਿਸ ਵੱਲੋਂ ਇਹਨਾਂ ਨੂੰ ਰੋਕ ਦਿੱਤਾ ਗਿਆ।
ਜ਼ਿਕਰਯੋਗ ਹੈ ਕਿ ਤੀਹ ਜਨਵਰੀ ਨੂੰ ਬੀਜੇਪੀ ਦੇ ਮੇਅਰ ਦੀ ਚੋਣ ਹੋਈ ਸੀ, ਜਦਕਿ ਆਪ ਬੀਜੇਪੀ ਤੇ ਗੜਬੜੀ ਦੇ ਇਲਜ਼ਾਮ ਲਗਾ ਰਹੀ ਹੈ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਬਾਅਦ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ।
ਹਾਲਾਂਕਿ ਪੁਲਿਸ ਦੇ ਨਾਲ ਹਲਕੀ ਫੁਲਕੀ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ, ਹਲਕਾ ਧੱਕਾ ਮੁੱਕੀ ਹੋ ਰਹੀ ਹੈ। ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਉਹਨਾਂ ਨੂੰ ਲੈ ਕੇ ਜਾਂਦੇ ਹੋਏ ਪੁਲਿਸ ਵੱਲੋਂ ਭਾਰੀ ਹੰਗਾਮਾ ਹੋਇਆ, ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਪੁਲਿਸ ਨੇ ਪੂਰਾ ਇਹ ਮੋਰਚਾ ਸਾਂਭਦੇ ਹੋਏ।
ਚੰਡੀਗੜ੍ਹ ਤੋਂ ਮਨੋਜ ਰਾਠੀ, news eighteen punjab.
ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਓਲੰਪਿਕ ਜੇਤੂ ਖਿਡਾਰੀਆਂ ਦੀ, ਜਿਨ੍ਹਾਂ ਨੂੰ ਨੌਕਰੀ ਦਿੱਤੀ ਗਈ ਹੈ। ਦੱਸ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਗਿਆਰਾਂ ਖਿਡਾਰੀਆਂ ਨੂੰ ਕਲਾਸ ਇੱਕ ਦੀ ਨੌਕਰੀ ਦਿੱਤੀ ਗਈ। ਸੱਤ ਖਿਡਾਰੀ ਪੀਪੀਐਸ ਤੇ ਚਾਰ ਖਿਡਾਰੀ ਪੀਸੀਐਸ ਅਫਸਰ ਬਣੇ ਨੇ। ਦੱਸ ਕਿ ਮੁੱਖ ਮੰਤਰੀ ਨੇ ਨਿਯੁਕਤੀ ਪੱਤਰ ਵੰਡੇ ਨੇ। ਇਸ ਵਿਚਾਲੇ ਸੀਐਮ ਨੇ ਕਿਹਾ ਕਿ ਖਿਡਾਰੀਆਂ ਦੇ ਲਈ ਗੋਲਡਨ ਪੀਰੀਅਡ ਚੱਲ ਰਿਹਾ ਹੈ। ਸੀਐਮ ਨੇ ਪਿਛਲੀਆਂ ਸਰਕਾਰਾਂ ਤੇ ਵੀ ਇਸ ਬਾਬਤ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਖਿਡਾਰੀਆਂ ਵੱਲ ਧਿਆਨ ਨਹੀਂ ਦਿੱਤਾ। ਪੰਜਾਬ ਦੀਆਂ ਪਚੱਤਰ ਸਾਲ ਪੁਰਾਣੀਆਂ ਗੰਢਾਂ ਨੇ ਖੁੱਲਣ 'ਚ ਸਮਾਂ ਲੱਗੇਗਾ। ਅਸੀਂ ਆਪਣੇ ਹੀਰਿਆਂ ਦੀ ਚਮਕ ਫਿੱਕੀ ਨਹੀਂ ਪੈਣ ਦੇਵਾਂਗੇ। ਸੀਐਮ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਵਾਂਗੇ। ਇਸ ਦੇ ਵਿਚਾਲੇ ਸੀਐਮ ਕਹਿੰਦੇ ਨਜ਼ਰ ਆਏ ਕਿ ਚਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਹੁਣ ਤੱਕ ਦੇ, ਦੇ ਚੁੱਕੀਆਂ ਦਿੱਤੀਆਂ ਜਾ ਚੁੱਕੀਆਂ ਨੇ। ਇਸ ਦੇ ਵਿਚਾਲੇ ਸੱਤ ਪੀਪੀਐਸ ਤੇ ਚਾਰ ਪੀਸੀਐਸ ਆਫੀਸਰ ਨਿਯੁਕਤ ਕੀਤੇ ਗਏ ਨੇ, ਜਿਨ੍ਹਾਂ ਕੋ ਜੋ ਜਿਨ੍ਹਾਂ ਨੇ ਪੀਪੀਐਸ ਆਪਟ ਕੀਤਾ ਉਹਨਾਂ ਨੂੰ ਡੀਐਸਪੀ ਲਗਾਇਆ ਗਿਆ। ਉਹਨਾਂ ਚੋਂ ਨੇ ਹਰਮਨਪ੍ਰੀਤ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ, ਮਨਦੀਪ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ, ਦਿਲਪ੍ਰੀਤ ਸਿੰਘ, ਵਰੁਣ ਕੁਮਾਰ, ਸ਼ਮਸ਼ੇਰ ਸਿੰਘ, ਹਰਮਨਪ੍ਰੀਤ ਕੌਰ, ਤਜਿੰਦਰ ਤੂਰ ਸ਼ਾਟਪੁੱਟ ਦੇ ਖਿਡਾਰੀ ਨੇ। ਪੀਸੀਐਸ ਜੋ ਅਫਸਰ ਬਣੇ ਨੇ ਉਹਨੇ ਰੁਪਿੰਦਰਪਾਲ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੇ, ਸਿਮਰਨਜੀਤ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ, ਹਾਰਦਿਕ ਸਿੰਘ ਉਹ ਵੀ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੇ ਤੇ ਗੁਰਜੰਟ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ।
ਇਸ ਤੋਂ ਬਾਅਦ ਸਰ ਅਸੀਂ ਗੱਲ ਕਰ ਰਹੇ ਸੀ, ਪਹਿਲੀ ਵਾਰ ਪੀਸੀਐਸ ਦੀ ਜੋ ਨੌਕਰੀ ਮਿਲ ਰਹੀ ਆ, ਰੁਪਿੰਦਰਪਾਲ ਸਿੰਘ, ਬਾਬਾ ਫਰੀਦ ਨਗਰੀ ਦਾ ਇਹ ਵਸਨੀਕ।
ਗੋਲਡਨ ਪੀਰੀਅਡ ਚੱਲ ਰਿਹਾ ਸਾਡੇ ਹਾਕੀ ਲਈ, ਸਾਡੇ ਗੋਲੇ ਸੁੱਟਣ ਵਾਲਿਆਂ ਲਈ, ਸਾਡੇ ਤੀਰ ਅੰਦਾਜ਼ਾਂ ਲਈ, ਸਾਡੇ ਰੋਇੰਗ ਵਾਲਿਆਂ ਲਈ, ਐਥਲੈਟਿਕਸ ਲਈ, ਕ੍ਰਿਕਟ ਲਈ। ਸਾਰਾ ਬਹੁਤ ਅੱਛਾ ਇੱਕ ਕੰਬੀਨੇਸ਼ਨ ਬਣ ਗਿਆ। ਕਦੇ ਕਦੇ ਬਣ ਜਾਂਦੀ ਹੁੰਦੀ ਹੈ ਕੁਦਰਤੀ ਟੀਮ ਕਿਸੇ ਇੱਦਾਂ ਦੀ ਕਿ ਆਪਸ ਦੇ ਵਿੱਚ ਸਿੰਕਰੋਨਾਈਜੇਸ਼ਨ ਇੰਨੀ ਚੰਗੀ ਹੋਵੇ। ਸੋ ਅੱਜ ਕੱਲ੍ਹ ਉਹ ਚੱਲ ਰਿਹਾ ਔਰ ਬੜੀ ਖੁਸ਼ੀ ਦੀ ਗੱਲ ਹੈ ਇਸ ਗੱਲ ਦੀ। ਪਿਛਲੇ ਕਈ ਸਾਲਾਂ ਤੋਂ ਥੋੜ੍ਹਾ ਜਿਹਾ ਧੁੰਦਲਾ ਹੋ ਗਿਆ ਸੀ, ਚਮਕ ਧੁੰਦਲੀ ਹੋ ਗਈ ਸੀ। ਮੂਹਰੇ ਲੱਗੇ ਹੋਏ ਸੀ ਜਿਹੜੇ, ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ, ਨਾ ਕਿਸਾਨਾਂ ਵੱਲ ਧਿਆਨ ਦਿੱਤਾ, ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ, ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ, ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ। ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ, ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ। ਜਿਵੇਂ ਕਿ ਪੰਜਾਬ ਸਰਕਾਰ ਨੇ ਦੋ ਆਪਸ਼ਨ ਦਿੱਤੀਆਂ ਸੀ ਸਾਨੂੰ, ਪੀਸੀਐਸ ਤੇ ਪੀਪੀਐਸ, ਜਿੱਦਾਂ ਕਿ ਡੀਐਸਪੀ, ਐਸਡੀਐਮ। ਸੋ ਮੈਂ ਪੀਸੀਐਸ ਚੋਇਸ ਕੀਤਾ ਤੇ ਸਰਕਾਰ ਨੇ ਉਸ ਤੇ ਮੋਹਰ ਲਾਈ ਕੇ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ। ਤੇ ਅਸੀਂ ਸਪੋਰਟ ਕੰਟੀਨਿਊ ਕਰਦੇ ਰਵਾਂਗੇ, ਦੇਸ਼ ਦਾ ਮਾਣ ਸਪੋਰਟਸ ਦੇ ਜ਼ਰੀਏ ਵਧਾਉਂਦੇ ਰਵਾਂਗੇ। ਤੇ ਆਫਟਰ ਰਿਟਾਇਰਮੈਂਟ, ਸਪੋਰਟਸ ਰਿਟਾਇਰਮੈਂਟ ਤੋਂ ਲੈਣ ਤੋਂ ਬਾਅਦ ਤੋਂ ਜੋ ਅਸੀਂ ਆਪਣਾ ਕੰਮ ਕਰਾਂਗੇ, ਜੌਬ ਸੰਭਾਲਾਂਗੇ ਅਸੀਂ। ਸਾਨੂੰ ਸੀਐਮ ਸਾਹਿਬ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਤੁਹਾਨੂੰ ਨੀਅਰ ਟੂ ਸਪੋਰਟਸ ਦੇ ਲਾਗੇ ਨੇੜੇ ਜਿਹੜੇ ਪੋਸਟਿੰਗ ਦਿੱਤੀ ਜਾਊਗੀ, ਤਾਂ ਕਿ ਤੁਸੀਂ ਸਪੋਰਟ ਆਪਣਾ ਯੋਗਦਾਨ ਸਪੋਰਟਸ ਨੂੰ ਹੀ ਦਿੰਦੇ ਰਹੋ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਏਸ਼ੀਅਨ ਗੇਮ ਦਾ ਜਦੋਂ ਗੋਲਡ ਆਇਆ ਸੀ, ਡੀਐਸਪੀ ਦਾ ਅਨਾਉਂਸ ਕੀਤਾ ਗਿਆ ਸੀ ਤੇ ਪਰ ਡਿਲੇ ਹੁੰਦਾ ਹੁੰਦਾ ਹੁਣ ਤੱਕ ਹੁੰਦਾ ਅ, ਰਹਿੰਦਾ ਗਿਆ ਕੰਮ। ਤੇ ਮੈਂ ਸਪੈਸ਼ਲੀ thanks ਕਰਨਾ ਚਾਹੂੰਗਾ ਮੀਤ ਹੇਅਰ ਸਰ, ਸਾਡੇ ਸਪੋਰਟਸ ਮਿਨਿਸਟਰ, ਸੀਐਮ ਸਰ, ਜਿਨ੍ਹਾਂ ਨੇ ਆਪਣੀਆਂ ਐਫਰਟਸ ਕੀਤੀਆਂ ਤੇ ਅ, ਮੇਰੀ ਜੋ ਫਾਈਲ ਫਸੀ ਹੋਈ ਸੀ ਉਹਨੂੰ ਕਢਵਾਇਆ।
ਹੁਣ ਅਹ, ਤੁਸੀਂ ਨੌਕਰੀ ਪੀਸੀਐਸ ਚੂਜ਼ ਕੀਤੀ ਹੈ, ਪੀਪੀਐਸ ਚੂਜ਼ ਕੀਤੀ?
ਅ, ਮੈਂ ਡੀਐਸਪੀ ਦਾ ਜੀ।
ਡੀਐਸਪੀ।
ਹਾਂਜੀ ਹਾਂਜੀ।
ਇਸ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਤੋਂ ਮੰਗ ਕੀਤੀ ਹੈ, ਨਾਲੇ ਸ਼ਹੀਦਾਂ ਦੇ ਲਈ ਭਾਰਤ ਰਤਨ ਅਵਾਰਡ ਦੀ ਵੀ ਮੰਗ ਕੀਤੀ ਗਈ ਹੈ। ਸੀਐਮ ਨੇ ਕਿਹਾ ਕਿ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਦੇ ਲਈ ਭਾਰਤ ਰਤਨ ਦਿੱਤਾ ਜਾਵੇ। ਇਸ ਦੇ ਨਾਲ ਹੀ ਭਾਰਤ ਦਾ ਰਤਨ ਅਵਾਰਡ ਦਾ ਮਾਣ ਵਧੇਗਾ। ਸੀਐਮ ਨੇ ਕਿਹਾ ਕਿ ਸ਼ਹੀਦ ਭਗਤ ਸਿੰਘ ਹੀ ਅਸਲ ਦੇਸ਼ ਦੇ ਰਤਨ ਨੇ ਤੇ ਮੈਂ ਪਾਰਲੀਮੈਂਟ 'ਚ ਇਹ ਮੁੱਦਾ ਕਈ ਵਾਰ ਚੁੱਕ ਚੁੱਕਿਆ ਹਾਂ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ। ਇਸੇ ਵਿਚਾਲੇ ਸ਼ਹੀਦਾਂ ਦੇ ਲਈ ਭਾਰਤ ਰਤਨ ਅਵਾਰਡ ਉਹਨਾਂ ਦੇ ਵੱਲੋਂ ਮੰਗਿਆ ਗਿਆ। ਹਾਲ ਹੀ ਜੇ ਅਸੀਂ ਗੱਲ ਕਰੀਏ ਤੇ ਜੋ ਲਾਲ ਕ੍ਰਿਸ਼ਨ ਅਡਵਾਨੀ ਨੇ, ਐਲ ਕੇ ਅਡਵਾਨੀ ਜੋ ਸੀਨੀਅਰ ਭਾਜਪਾ ਆਗੂ ਨੇ, ਕੋ ਫਾਊਂਡਰ ਨੇ, ਉਹਨਾਂ ਨੂੰ ਵੀ ਭਾਰਤ ਸਰਕਾਰ ਦੇ ਵੱਲੋਂ ਭਾਰਤ ਰਤਨ ਦੇ ਨਾਲ ਨਵਾਜ਼ਿਆ ਗਿਆ। ਤੇ ਇਸੇ ਵਿਚਾਲੇ ਕੱਲ ਜਦੋਂ ਨਿਯੁਕਤੀ ਪੱਤਰ ਵੰਡੇ ਜਾ ਰਹੇ ਸੀਗੇ ਸੀਐਮ ਭਗਵੰਤ ਮਾਨ ਦੇ ਵੱਲੋਂ, ਤੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਇਸ ਗੱਲ ਦਾ ਜ਼ਿਕਰ ਕੀਤਾ ਕਿ ਸ਼ਹੀਦਾਂ ਨੂੰ ਵੀ ਭਾਰਤ ਰਤਨ ਦੇ ਨਾਲ ਨਵਾਜ਼ਿਆ ਜਾਏ।
ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ, ਅਵਾਰਡ ਵਾਲੇ, ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਦੀ ਗਰਿਮਾ ਵਧੇ। ਜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ, ਜੇ ਉਹਨਾਂ ਨੂੰ ਤੁਸੀਂ ਊਧਮ ਸਿੰਘ, ਸ਼ਹੀਦ ਊਧਮ ਸਿੰਘ, ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ, ਇਹਦੇ ਨਾਲ ਭਾਰਤ ਰਤਨ ਦੀ ਇੱਜ਼ਤ ਵਧੂਗੀ ਕਿ ਹਾਂ ਯਾਰ, ਵਾਕਈ ਇਹ ਰਤਨ ਸੀ ਭਾਰਤ ਦੇ। ਜੇ ਨਹੀਂ ਵੀ ਦੇਣਗੇ, ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ 'ਚ ਭਗਤ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ, ਪਰ ਇਹ ਹੈ ਵੀ ਭਾਰਤ ਰਤਨ ਦੀ ਗਰਿਮਾ ਵੱਧ ਸਕਦੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੰਗਰੂਰ ਦੇ ਲਹਿਰਾ ਗਾਗਾ ਦੀ, ਜਿੱਥੇ ਕਿ ਵੱਡਾ ਹਾਦਸਾ ਵਾਪਰਿਆ ਹੈ। ਨਿੱਜੀ ਕੰਪਨੀ ਦੇ ਸਟੋਰ 'ਚ ਭਿਆਨਕ ਅੱਗ ਲੱਗ ਗਈ, ਕਰੋੜਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਦੇ ਕਿ ਮਾਲਕ ਦਾ ਕਹਿਣਾ ਹੈ ਕਿ ਚਾਰ ਤੋਂ ਪੰਜ ਕਰੋੜ ਦਾ ਨੁਕਸਾਨ ਹੋਇਆ। ਇਸ ਵਿਚਾਲੇ ਫਾਇਰ ਬ੍ਰਿਗੇਡ ਦੀ ਦੇਰੀ ਨਾਲ ਪਹੁੰਚਣ ਦੇ ਵੀ ਇਲਜ਼ਾਮ ਮਾਲਕ ਦੇ ਵੱਲੋਂ ਲਗਾਏ ਗਏ ਨੇ। ਦੱਸ ਕਿ ਫਾਇਰ ਬ੍ਰਿਗੇਡ ਦੀ ਗੱਡੀ ਅੱਗੇ ਜੋ ਮਾਲਕ ਸੀਗਾ ਉਹ ਲੇਟ ਗਿਆ। ਵਿਧਾਇਕ ਵਿਰੇਂਦਰ ਗੋਇਲ ਮੌਕੇ ਤੇ ਪਹੁੰਚੇ ਤੇ ਐਮਐਲਏ ਨੇ ਸਥਿਤੀ ਦਾ ਜਾਇਜ਼ਾ ਵੀ ਲਿਆ। ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਸੰਗਰੂਰ ਦੇ ਲਹਿਰਾ ਗਾਗਾ ਦੀਆਂ, ਜਿੱਥੇ ਕਿ ਇੱਕ ਸਟੋਰ 'ਚ ਨਿੱਜੀ ਕੰਪਨੀ 'ਚ ਅੱਗ ਲੱਗੀ ਹੈ। ਵੇਖਿਆ ਜਾ ਸਕਦਾ ਹੈ ਕਿ ਅੱਗ ਦਾ ਭਾਂਬੜ ਮਚਿਆ ਹੋਇਆ ਹੈ, ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ। ਕਰੋੜਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਵਿਚਾਲੇ ਮਾਲਕ ਦਾ ਇਲਜ਼ਾਮ ਹੈ ਕਿ ਚਾਰ ਤੋਂ ਪੰਜ ਕਰੋੜ ਦਾ ਨੁਕਸਾਨ ਹੋਇਆ ਹੈ ਤੇ ਫਾਇਰ ਬ੍ਰਿਗੇਡ ਦੀ ਜੋ ਗੱਡੀ ਸੀਗੀ ਉਸ ਨੂੰ ਇਤਲਾ ਦਿੱਤੀ ਗਈ, ਉਹ ਲੇਟ ਪਹੁੰਚੀ ਤੇ ਇਸ ਵਿਚਾਲੇ ਫਾਇਰ ਬ੍ਰਿਗੇਡ ਦੀ ਗੱਡੀ ਦੇ ਅੱਗੇ ਹੀ ਜੋ ਮਾਲਕ ਸੀਗਾ ਉਹ ਲੇਟ ਗਿਆ।
ਬਹੁਤ ਦੁੱਖ ਹੈ ਦੇਖੋ ਇਸ ਗੱਲ ਦਾ, ਬੜੀ ਚਾਅ ਤੇ ਉਮੀਦ ਦੇ ਨਾਲ ਜੋ ਇਹ ਸ਼ੋਰੂਮ ਬਣਾਇਆ ਗਿਆ ਸੀ ਤੇ ਵੱਡੀ ਸਹੂਲਤ ਦੇਣ ਦਾ, ਕਿਉਂਕਿ ਜਦੋਂ ਇਹਦਾ ਉਦਘਾਟਨ ਹੋਇਆ ਸੀ ਮੈਂ ਉਸ ਦਿਨ ਵੀ ਇੱਥੇ ਆਇਆ ਸੀ ਜੀ, ਤੇ ਪਰ ਦੁੱਖ ਹੈ ਵੀ ਅੱਜ ਇਹਦੀ ਬਰਬਾਦੀ ਤੇ ਅਸੀਂ ਇੱਥੇ ਆਏ ਹਾਂ। ਤੇ ਇਹਨਾਂ ਦਾ ਬਹੁਤ ਵੱਡਾ ਪਲਾਨ ਸੀ, ਸਾਰਾ ਏਸੀ ਕਰਨ ਦਾ ਪਲਾਨ ਸੀ, ਬਹੁਤ ਵੱਡੀ ਸਹੂਲਤ ਲੋਕਾਂ ਨੂੰ ਦੇਣ ਦਾ ਇੱਥੇ ਪ੍ਰੋਗਰਾਮ ਇਹਨਾਂ ਨੇ ਬਣਾਇਆ ਹੋਇਆ ਸੀ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ।
ਟ੍ਰਿਪਲ ਏਸ ਦੇ ਨਾਮ ਤੇ ਸੀ ਐਮਾਜ਼ੋਨ ਦਾ ਗੋਡਾਊਨ ਸੀਗਾ ਜੀ, ਤੇ ਤਕਰੀਬਨ ਸਾਡੇ ਤੇ ਐਲਈਡੀ, ਫਰਿੱਜ ਵਗੈਰਾ, ਕੱਪੜੇ ਵਗੈਰਾ ਸਾਰਾ ਕੁਝ ਸੀਗਾ ਤੇ ਤਕਰੀਬਨ ਪੰਜ ਛੇ ਕਰੋੜ ਦਾ ਨੁਕਸਾਨ ਹੈ ਸਾਡਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ, ਜਿੱਥੇ ਕਿ ਸੁਲਤਾਨਵਿੰਡ ਰੋਡ ਤੇ ਗੋਲੀ ਚੱਲੀ ਹੈ। ਦੱਸ ਕੇ ਦੋ ਧਿਰਾਂ 'ਚ ਲੜਾਈ ਦੇ ਦੌਰਾਨ ਆ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ ਤੇ ਪੁਲਿਸ ਕਰਮਚਾਰੀ ਦੀ ਕਾਰ ਨੂੰ ਗੋਲੀ ਲੱਗੀ ਹੈ। ਇਸ ਦੌਰਾਨ ਦੱਸ ਕੇ ਡਿਊਟੀ ਖਤਮ ਕਰਕੇ ਜੋ ਪੁਲਿਸ ਕਰਮੀ ਸੀਗਾ ਉਹ ਘਰ ਜਾ ਰਿਹਾ ਸੀਗਾ। ਇਸ ਵਿਚਾਲੇ ਵਾਰਦਾਤ ਦੇ ਵਾਲੀ ਥਾਂ ਤੇ ਪਹੁੰਚੀ ਪੁਲਿਸ ਟੀਮ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਤੇ ਅੰਮ੍ਰਿਤਸਰ ਦੇ ਸੁਲਤਾਨਪੁਰ ਰੋਡ ਦੀ ਆ ਪੂਰੀ ਘਟਨਾ ਹੈ, ਜਿੱਥੇ ਕਿ ਗੋਲੀ ਚੱਲੀ ਹੈ। ਦੋ ਧਿਰਾਂ ਦੇ ਵਿਚਾਲੇ ਆਪਸ 'ਚ ਲੜਾਈ ਹੋਈ ਤੇ ਵਿਵਾਦ ਇੰਨਾ ਵੱਧ ਗਿਆ ਕਿ ਫਾਇਰਿੰਗ ਹੋ ਗਈ। ਪੁਲਿਸ ਕਰਮਚਾਰੀ ਦੀ ਕਾਰ ਨੂੰ ਗੋਲੀ ਵੀ ਲੱਗੀ ਹੈ। ਵੇਖਿਆ ਜਾ ਸਕਦਾ ਹੈ ਕਿ ਜੋ ਪੁਲਿਸ ਮੌਕੇ ਤੇ ਮੌਜੂਦ ਹੈ, ਸਥਿਤੀ ਦਾ ਜਾਇਜ਼ਾ ਉਸ ਦੇ ਵੱਲੋਂ ਲਿਆ ਜਾ ਰਿਹਾ ਹੈ। ਦੱਸ ਕੇ ਡਿਊਟੀ ਖਤਮ ਕਰਕੇ ਜੋ ਪੁਲਿਸ ਕਰਮੀ ਸੀਗਾ ਉਹ ਘਰ ਜਾ ਰਿਹਾ ਸੀਗਾ ਤੇ ਵਾਰਦਾਤ ਵਾਲੀ ਥਾਂ ਤੇ ਜੋ ਪੁਲਿਸ ਦੀ ਟੀਮ ਸੀਗੀ ਉਹ ਪਹੁੰਚੀ ਸੀਗੀ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਸੀਗੀ ਤੇ ਸੀਸੀਟੀਵੀ ਫੁਟੇਜ ਜੋ ਪੁਲਿਸ ਪਾਰਟੀ ਦੇ ਵੱਲੋਂ ਇਸ ਪੂਰੀ ਖਬਰ ਨੂੰ ਲੈ ਕੇ, ਇਸ ਪੂਰੇ ਮਾਮਲੇ ਨੂੰ ਲੈ ਕੇ ਪੜਤਾਲ ਜੋ ਹੈ ਉਸ ਦੀ ਜਾਰੀ ਹੈ।
ਇਹ ਸੁਲਤਾਨ ਰੋਡ ਤੇ ਹੈ ਜੀ, ਹੁਣੇ ਇੱਥੋਂ ਮੈਸੇਜ ਮਿਲਿਆ ਸੀਗਾ, ਅਜੇ ਪਹੁੰਚੇ ਇੱਥੇ, ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਇਹ ਮਿਲੀ ਹੈ ਵੀ ਇੱਥੇ ਕੋਈ ਲਪ- ਦੋ ਪਾਰਟੀਆਂ ਆਪਸ ਵਿੱਚ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ।
ਤਾਂ ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ?
ਇਹ ਕਲੀਅਰ ਕਰ ਨਹੀਂ, ਗੱਡੀ ਵਾਲਿਆਂ ਨੂੰ ਪੁੱਛ ਰਹੇ ਜੀ, ਉੱਥੇ ਮੌਕੇ ਤੇ ਸੀਗਾ ਉਹ, ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ।
ਹੂੰ ਹੂੰ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਹੈ ਜੀ?
ਹਾਂ, ਦੱਸ ਰਹੇ ਆ, ਮੈਂ ਜਾ ਕੇ ਚੈੱਕ ਕਰ ਰਿਹਾ ਜੀ।
ਲੁਧਿਆਣਾ ਦੇ ਨਿੱਜੀ ਪੈਲੇਸ 'ਚ ਫਾਇਰਿੰਗ ਦੀ ਖਬਰ ਸਾਹਮਣੇ ਹੈ, ਜਿੱਥੇ ਕਿ ਇੱਕ ਸ਼ਖਸ ਨੇ ਦੂਜੇ ਸ਼ਖਸ ਨੂੰ ਗੋਲੀ ਮਾਰ ਦਿੱਤੀ। ਦਰਅਸਲ ਗਾਣਾ ਚਲਾਉਣ ਨੂੰ ਲੈ ਕੇ ਆ ਪੂਰਾ ਹੰਗਾਮਾ ਹੋਇਆ ਸੀਗਾ। ਵਿਆਹ ਸਮਾਗਮ ਚੱਲ ਰਿਹਾ ਸੀਗਾ ਤੇ ਜ਼ਖਮੀ ਸ਼ਖਸ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਜ਼ਖਮੀ ਸ਼ਖਸ ਜੇਰੇ ਇਲਾਜ ਹੈ। ਕਾਬਲੇ ਗੌਰ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਹੈ ਉਹ ਜੋ ਸ਼ੁਰੂ ਕਰ ਦਿੱਤੀ ਹੈ। ਤੇ ਲੁਧਿਆਣਾ ਦੇ ਨਿੱਜੀ ਪੈਲੇਸ ਹੈ ਜਿੱਥੇ ਕਿ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਦੱਸ ਕਿ ਵਿਆਹ ਸਮਾਗਮ ਚੱਲ ਰਿਹਾ ਸੀਗਾ, ਇਸ ਦੇ ਵਿਚਾਲੇ ਇੱਕ ਸ਼ਖਸ ਨੇ ਦੂਜੇ ਸ਼ਖਸ ਨੂੰ ਗੋਲੀ ਮਾਰ ਦਿੱਤੀ। ਗਾਣਾ ਚਲਾਉਣ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਸੀਗਾ, ਗਾਣਾ ਚਲਾਉਣ ਨੂੰ ਲੈ ਕੇ ਆ ਪੂਰਾ ਹੰਗਾਮਾ ਹੋਇਆ ਸੀਗਾ ਤੇ ਜ਼ਖਮੀ ਸ਼ਖਸ ਹੇਠਲੇ ਪਾਸੇ ਤੁਹਾਨੂੰ ਵਿਖਾ ਰਹੇ ਹਾਂ, ਜੇਰੇ ਇਲਾਜ ਹੈ ਤੇ ਹਸਪਤਾਲ 'ਚ ਭਰਤੀ।
ਲੁਧਿਆਣਾ ਦੇ ਪੱਖੋਵਾਲ ਰੋਡ ਤੇ ਨਿੱਜੀ ਰਿਜ਼ੋਰਟ 'ਚ ਚੱਲੀ ਗੋਲੀਆਂ ਤੋਂ ਬਾਅਦ ਵੀ ਵਿਆਹ ਦੇ ਰੀਤੀ ਰਿਵਾਜ ਪੂਰੇ ਕੀਤੇ ਜਾ ਰਹੇ ਨੇ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਡੋਲੀ ਹੈ ਉਹ ਰਵਾਨਾ ਕੀਤੀ ਜਾ ਰਹੀ ਹੈ।
ਔਰ ਇਸੀ ਰਿਜ਼ੋਰਟ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਨੇ, ਤਿੰਨ ਗੋਲੀਆਂ ਚੱਲੀਆਂ ਨੇ, ਇੱਕ ਸ਼ਖਸ ਜਿਹੜਾ ਵਾ ਘਾਇਲ ਹੋਇਆ ਵਾ ਔਰ ਉਸ ਨੂੰ ਨਿੱਜੀ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ ਵਾ। ਉਸ ਤੋਂ ਬਾਅਦ ਪੁਲਿਸ ਇੱਥੇ ਪਹੁੰਚਦੀ ਹੈ ਔਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤੇ ਪੁਲਿਸ ਹੁਣ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਕਿ ਕਿਸ ਸ਼ਖਸ ਪੱਖੋਂ ਕਿਸ ਤਰੀਕੇ ਨਾਲ ਗੋਲੀ ਚਲਾਈ ਗਈ ਹੈ। ਕਿਹਾ ਜਾ ਰਿਹਾ ਵਾ ਕਿ ਡੀਜੇ ਦੇ ਗਾਣਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਪਹਿਲਾਂ ਦੋ ਪੱਖਾਂ ਦੇ ਵਿੱਚ ਜਿਹੜੇ ਦੋ ਲੋਕ ਸੀਗੇ ਆਪਸ 'ਚ ਭਿੜਦੇ ਨੇ, ਆਪਸ 'ਚ ਬਹਿਸਬਾਜ਼ੀ ਕਰਦੇ ਨੇ ਤੇ ਉਸ ਤੋਂ ਬਾਅਦ ਇੱਕ ਸ਼ਖਸ ਪੱਖੋਂ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਹੜੀ ਕਿ ਦੂਸਰੇ ਸ਼ਖਸ ਦੇ ਉੱਤੇ ਗੋਲੀ ਲੱਗਦੀ ਹੈ। ਤਿੰਨ ਫਾਇਰ ਕੀਤੇ ਜਾਂਦੇ ਨੇ, ਇੱਕ ਸ਼ਖਸ ਜਦੋਂ ਘਾਇਲ ਹੋ ਜਾਂਦਾ ਉਸ ਨੂੰ ਨਿੱਜੀ ਹਸਪੀਟਲ 'ਚ ਐਡਮਿਟ ਕਰਾ ਦਿੱਤਾ ਗਿਆ ਵਾ ਔਰ ਉਸ ਤੋਂ ਬਾਅਦ ਵੀ ਜਿਹੜੇ ਹੈ ਵਿਆਹ ਦੇ ਰੀਤੀ ਰਿਵਾਜ ਪੂਰੇ ਕੀਤੇ ਜਾ ਰਹੇ ਨੇ ਔਰ ਪੁਲਿਸ ਦੂਜੇ ਪਾਸੇ ਇਸ ਪੂਰੇ ਮਾਮਲੇ ਦੀ ਜਾਂਚ 'ਚ ਜੁਟੀ ਹੋਈ ਹੈ। ਲੁਧਿਆਣਾ ਤੋਂ ਰੋਹਿਤ ਗੌੜ, ਨਿਊਜ਼ ਅਠਾਰਾਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਟਾਲਾ ਦੀ, ਜਿੱਥੇ ਕਿ ਮਰਿਆਦਾ ਦੀ ਉਲੰਘਣਾ ਕੀਤੀ ਗਈ। ਦੱਸਦੇ ਕਿ ਅਖੰਡ ਪਾਠ ਸਾਹਿਬ ਤੋਂ ਪਹਿਲਾਂ ਕੁਝ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ। ਦਰਅਸਲ ਰਾਹ ਨੂੰ ਲੈ ਕੇ ਆ ਪੂਰਾ ਝਗੜਾ ਹੋਇਆ, ਰਾਹ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਤੇ ਥਾਰ ਤੇ ਆਏ ਕੁਝ ਨੌਜਵਾਨਾਂ ਨੇ ਟੈਂਟ ਹੀ ਪੁੱਟ ਦਿੱਤੇ। ਦੱਸ ਕੇ ਟੈਂਟ 'ਚ ਅਖੰਡ ਪਾਠ ਸਾਹਿਬ ਚੱਲ ਰਹੇ ਸਨ ਤੇ ਨੌਜਵਾਨਾਂ ਨੇ ਚੁੱਕ ਚੁੱਕ ਕੇ ਜੋ ਕੁਰਸੀਆਂ ਨੇ ਉਹ ਵੀ ਮਾਰੀਆਂ ਨੇ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੇ ਕਿ ਅਖੰਡ ਪਾਠ ਸਾਹਿਬ ਤੋਂ ਪਹਿਲਾਂ ਕੁਝ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ। ਵੇਖਿਆ ਜਾ ਸਕਦਾ ਹੈ ਕਿ ਵੱਡੀ ਤਾਦਾਦ 'ਚ ਕੁਝ ਨੌਜਵਾਨ ਨਜ਼ਰ ਆ ਰਹੇ ਨੇ, ਆਪਸ 'ਚ ਕੁੱਟਮਾਰ ਕਰਦੇ ਹੋਏ ਵੇਖੇ ਜਾ ਸਕਦੇ ਨੇ। ਦਰਅਸਲ ਰਾਹ ਨੂੰ ਲੈ ਕੇ ਆ ਪੂਰਾ ਝਗੜਾ ਹੋਇਆ, ਰਾਹ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਤੇ ਥਾਰ ਤੇ ਆਏ ਕੁਝ ਨੌਜਵਾਨਾਂ ਦੇ ਵੱਲੋਂ ਟੈਂਟ ਪੁੱਟੇ ਗਏ, ਉਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ। ਇਸ ਦੇ ਵਿਚਾਲੇ ਟੈਂਟ ਜੋ ਹੈ ਅਖੰਡ ਪਾਠ ਸਾਹਿਬ ਚੱਲ ਰਹੇ ਸਨ। ਫਗਵਾੜਾ 'ਚ ਸੈਕਸ ਰੈਕੇਟ ਦਾ ਪਰਦਾਫਾਸ਼ ਹੋਇਆ, ਜਿੱਥੇ ਕਿ ਪੁਲਿਸ ਨੇ ਰੇਡ ਕਰਕੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦੱਸ ਕੇ ਵਿਦੇਸ਼ੀ ਲੜਕੀਆਂ ਤੋਂ ਧੰਦਾ ਕਰਵਾਇਆ ਜਾ ਰਿਹਾ ਸੀਗਾ ਤੇ ਤੇ ਲੜਕੀਆਂ ਤੇ ਤੇਰਾਂ ਲੜਕੇ ਇਸ ਬਾਬਤ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਦੱਸ ਦਈਏ ਕਿ ਲੜਕੀਆਂ ਚੋਂ ਨੌ ਵਿਦੇਸ਼ੀ ਨੇ ਤੇ ਪੁਲਿਸ ਨੇ ਨੌ ਪਾਸਪੋਰਟ ਵੀ ਵਿਦੇਸ਼ੀ ਕੁੜੀਆਂ ਦੇ ਜ਼ਬਤ ਕੀਤੇ ਨੇ। ਤੇ ਫਗਵਾੜਾ 'ਚ ਆ ਪੂਰਾ ਸੈਕਸ ਰੈਕੇਟ ਚੱਲ ਰਿਹਾ ਸੀਗਾ, ਜਿਸ ਦਾ ਕਿ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਪੁਲਿਸ ਨੇ ਰੇਡ ਕੀਤੀ ਤੇ ਮੁਲਜ਼ਮਾਂ ਨੂੰ ਕਾਬੂ ਕੀਤਾ। ਵਿਦੇਸ਼ੀ ਲੜਕੀਆਂ ਤੋਂ ਆ ਪੂਰਾ ਧੰਦਾ ਕਰਵਾਇਆ ਜਾ ਰਿਹਾ ਸੀਗਾ ਤੇ ਤੇਰਾਂ ਲੜਕੀਆਂ ਤੇ ਤੇਰਾਂ ਲੜਕੇ ਇਸ ਬਾਬਤ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ।
ਇਹ ਬਾਹੁਕਮ ਐਸਐਸਪੀ ਸਾਹਿਬ, ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਿਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਅ, ਨਾਲ ਹੋ ਕੇ ਦੋ ਪੁਲਿਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ, ਜਿੱਥੇ ਅ, ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਅ, ਫੜੇ ਨੇ ਜੀ। ਉਹਦੇ ਰਿਗਾਰਡਿੰਗ ਇਮੋਰਲ ਟ੍ਰੈਫਿਕ ਐਕਟ ਦਾ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ?
ਤੇਰਾਂ ਕੁੜੀਆਂ ਨੇ ਜੀ ਤੇ ਤੇਰਾਂ ਮੁੰਡੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ ਨੌ ਕੁੜੀਆਂ ਫੋਰਨਰ ਨੇ, ਜਿਨ੍ਹਾਂ ਵਿੱਚੋਂ ਅੱਠ ਥਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ।
ਕਿ ਕਿਹੜੀ ਜਗ੍ਹਾ?
ਰੇਡ ਇਹ ਪੀਜੀ ਨੇ ਜੀ ਬਣੇ ਹੋਏ ਪਿੰਡ ਮਹੇੜੂ ਦੇ ਵਿੱਚ, ਉੱਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆੜ ਦੇ ਵਿੱਚ ਉੱਥੇ ਦੋ ਜਗ੍ਹਾ ਇਹ ਇੱਦਾਂ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ, ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ।